ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮੋਤੀ ਚੂਰ ਦੇ ਲੱਡੂ। ਲੱਡੂ ਦੇਖੋ ਕਿੰਨੇ ਹੀ ਜ਼ਿਆਦਾ ਵਧੀਆ ਬਣੇ ਨੇ, ਬਿਲਕੁਲ ਹਲਵਾਈ ਦੇ ਤਰੀਕੇ ਦੇ ਬਣੇ ਨੇ। ਪਰ ਇਹ ਜਿਹੜੇ ਲੱਡੂ ਹੈਗੇ ਨੇ, ਆਪਾਂ ਬਿਨਾਂ ਝਾਰੇ ਦੇ ਬਣਾਵਾਂਗੇ, ਕਿਉਂਕਿ ਜਿਹੜਾ ਹਲਵਾਈਆਂ ਦੇ ਕੋਲ ਝਾਰਾ ਹੁੰਦਾ ਲੱਡੂ ਬਣਾਉਣ ਦਾ, ਉਹ ਹਰ ਕਿਸੇ ਕੋਲ ਘਰ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ। ਤੇ ਆਪਾਂ ਇਹ ਲੱਡੂ ਜਿਹੜੇ ਹੈਗੇ ਨੇ ਬਿਨਾਂ ਝਾਰੇ ਤੋਂ ਹੀ ਬਣਾਵਾਂਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਸਟਾਰਟ ਕਰਦੇ ਹਾਂ। ਤੇ ਲੱਡੂ ਬਣਾਉਣ ਵਾਸਤੇ ਇੱਥੇ ਮੈਂ ਇੱਕ ਬਾਉਲ ਦੇ ਵਿੱਚ 2 ਕਟੋਰੀ ਬੇਸਨ ਲੈ ਲਿੱਤਾ ਤੇ ਨਾਲ ਹੀ ਇਸ ਦੇ ਪਾਵਾਂਗੀ ਮੈਂ 3.5 ਚਮਚ ਮੈਦੇ ਦੇ। ਤੁਸੀਂ ਚਾਹੋ ਤਾਂ ਇੱਥੇ 4 ਚਮਚ ਵੀ ਮੈਦੇ ਦੇ ਲੈ ਸਕਦੇ ਹੋ, ਪਰ 3.5 ਚਮਚ ਜਿਹੜੇ ਹੈਗੇ ਨੇ ਇਹ ਪਰਫੈਕਟ ਨਾਪ ਹੈਗਾ। ਤੇ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਜਿਹੜੀ ਕਟੋਰੀ ਦੇ ਨਾਲ ਬੇਸਨ ਲਿਆ, ਉਸੇ ਕਟੋਰੀ ਦੇ ਹਿਸਾਬ ਦੇ ਨਾਲ ਹੀ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਦੇਖੋ, ਡਿਪੈਂਡ ਕਰਦਾ ਹੈ ਬੇਸਨ ਦੇ ਉੱਪਰ, ਕਈ ਵਾਰੀ ਪਾਣੀ ਜ਼ਿਆਦਾ ਪੈ ਜਾਂਦਾ ਹੈ, ਕਈ ਵਾਰੀ ਪਾਣੀ ਥੋੜਾ ਪੈ ਜਾਂਦਾ ਹੈ। ਇਹ ਬੇਸਨ ਦੀ ਕੁਆਲਿਟੀ ਤੇ ਡਿਪੈਂਡ ਕਰਦਾ ਹੈ। ਤੇ ਪਹਿਲਾਂ ਮੈਂ ਇੱਕ ਕਟੋਰੀ ਪਾਣੀ ਪਾਵਾਂਗੀ ਇਸ ਦੇ ਵਿੱਚ ਤੇ ਇਸ ਤਰ੍ਹਾਂ ਵਿਸਕਰ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ ਹੈ, ਕਿਉਂਕਿ ਇਸ ਦੇ ਵਿੱਚ ਬਿਲਕੁਲ ਵੀ ਲੰਪਸ ਨਹੀਂ ਹੋਣੇ ਚਾਹੀਦੇ। ਤੇ ਦੇਖੋ, ਇਸ ਨੂੰ ਮੈਂ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਿਆ ਤੇ ਥੋੜਾ ਥੋੜਾ ਕਰਕੇ ਇਸ ਦੇ ਵਿੱਚ ਮੈਂ ਹੋਰ ਪਾਣੀ ਪਾਉਂਦੀ ਜਾਵਾਂਗੀ ਤੇ ਇਸ ਦਾ ਵਧੀਆ ਜਿਹਾ ਜਿਹੜਾ ਘੋਲ ਹੈਗਾ ਬਣਾ ਕੇ ਤਿਆਰ ਕਰ ਲੈਣਾ। ਸਾਰਾ ਪਾਣੀ ਆਪਾਂ ਇੱਕੋ ਵਾਰੀ ਨਹੀਂ ਪਾਣਾ, ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਬੇਸਨ ਤੇ ਡਿਪੈਂਡ ਕਰਦਾ, ਕਈ ਵਾਰੀ ਪਾਣੀ ਜ਼ਿਆਦਾ ਪੈਂਦਾ ਤੇ ਕਈ ਵਾਰੀ ਪਾਣੀ ਘੱਟ ਪੈਂਦਾ। ਇਸ ਲਈ ਥੋੜਾ ਥੋੜਾ ਕਰਕੇ ਪਾਣੀ ਹੋਰ ਪਾਵਾਂਗੇ। ਤੇ ਘੋਲ ਦੇਖੋ ਇੱਥੇ ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ। ਜੇ ਇਸ ਤਰੀਕੇ ਦੇ ਨਾਲ ਦੇਖੋ ਜਿਹੜਾ ਘੋਲ ਹੈਗਾ ਜੇ ਲੇਅਰ ਦੇ ਵਿੱਚ ਗਿਰ ਰਿਹਾ ਤਾਂ ਇਹਦਾ ਮਤਲਬ ਕਿ ਇਹ ਹਜੇ ਤਿਆਰ ਨਹੀਂ ਹੈਗਾ। ਜਿਹੜਾ ਘੋਲ ਹੈਗਾ ਉਹ ਡ੍ਰੌਪਸ ਦੇ ਵਿੱਚ ਗਿਰਨਾ ਚਾਹੀਦਾ। ਤੇ ਹੁਣ ਇਸ ਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਹੋਰ ਪਾਵਾਂਗੀ। ਮੈਨੂੰ ਇੱਥੇ ਟੋਟਲ 2 ਕਟੋਰੀਆਂ ਲੱਗ ਗਈਆਂ ਨੇ ਪਾਣੀ ਦੀਆਂ। 2 ਕਟੋਰੀ ਬੇਸਨ ਦੇ ਵਿੱਚ ਮੈਂ ਟੋਟਲ 2 ਕਟੋਰੀ ਪਾਣੀ ਪਾਇਆ। ਤੇ ਹੁਣ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ। ਤੇ ਦੇਖੋ, ਜਿਵੇਂ ਜਿਵੇਂ ਇਸ ਨੂੰ ਮਿਕਸ ਕਰ ਰਹੇ ਹਾਂ, ਬੇਸਨ ਦਾ ਕਲਰ ਵੀ ਜਿਹੜਾ ਹੈਗਾ ਅੱਗੇ ਨਾਲੋਂ ਲਾਈਟ ਹੋ ਗਿਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਜਿਹੜਾ ਬੈਟਰ ਹੈਗਾ ਡ੍ਰੌਪਸ ਦੇ ਵਿੱਚ ਗਿਰਨਾ ਚਾਹੀਦਾ। ਇਹ ਹੁਣ ਪਰਫੈਕਟ ਮਾਤਰਾ ਦੇ ਵਿੱਚ ਆਪਣਾ ਬਣ ਚੁੱਕਾ ਹੋਇਆ। ਦੇਖੋ, ਮੋਤੀਚੂਰ ਦੇ ਲੱਡੂ ਬਣਾਉਣ ਲੱਗੇ ਕੋਈ ਬਹੁਤ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਂਦੀ।
ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਹ ਡ੍ਰੌਪਸ ਦੇ ਵਿੱਚ ਗਿਰ ਰਿਹਾ, ਮਤਲਬ ਕਿ ਇਹ ਬਿਲਕੁਲ ਵਧੀਆ ਤਰੀਕੇ ਦੇ ਨਾਲ ਘੋਲ ਬਣ ਚੁੱਕਾ ਹੋਇਆ ਹੈ। ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਇੱਕ ਪੋਲੀਥੀਨ ਲੈ ਲਵਾਂਗੇ। ਤੁਸੀਂ ਚਾਹੋ ਤਾਂ ਨਮਕ ਵਾਲਾ ਪੈਕੇਟ ਵੀ ਲੈ ਸਕਦੇ ਹੋ, ਉਸ ਨੂੰ ਚੰਗੀ ਤਰ੍ਹਾਂ ਧੋ ਕੇ ਯੂਜ਼ ਕਰ ਲਓ, ਜਾਂ ਦੁੱਧ ਵਾਲਾ ਪੈਕੇਟ ਵੀ, ਜਾਂ ਫਿਰ ਮਾਰਕੀਟ ਦੇ ਵਿੱਚੋਂ ਪਾਈਪਿੰਗ ਬੈਗ ਮਿਲਦੇ ਨੇ, ਉਹ ਵੀ ਲੈ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਗਲਾਸ ਦੇ ਵਿੱਚ ਆਪਾਂ ਇਹ ਫਿੱਟ ਕਰਾਂਗੇ। ਕੋਰਨਰ ਵਾਲੀ ਸਾਈਡ ਦੇਖੋ ਮੈਂ ਨੀਚੇ ਰੱਖੀ ਏ। ਤੇ ਹੁਣ ਇਸ ਪੋਲੀਥੀਨ ਦੇ ਵਿੱਚ ਮੈਂ ਜਿਹੜਾ ਬੇਸਨ ਦਾ ਘੋਲ ਤਿਆਰ ਕਰਕੇ ਰੱਖਿਆ ਹੋਇਆ ਉਹ ਪਾ ਦੇਵਾਂਗੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਬੇਸਨ ਦਾ ਘੋਲ ਜਿਹੜਾ ਹੈਗਾ ਮੈਂ ਇਸ ਦੇ ਵਿੱਚ ਪਾ ਰਹੀ ਹਾਂ ਤੇ ਮੈਂ ਇਹਨੂੰ ਬਹੁਤ ਚੰਗੀ ਤਰ੍ਹਾਂ ਤਿਆਰ ਕੀਤਾ ਹੈ। ਬੇਸਨ ਦੇ ਘੋਲ ਦੇ ਵਿੱਚ ਬਿਲਕੁਲ ਵੀ ਲੰਪਸ ਨਹੀਂ ਹੈਗੇ। ਤੇ ਦੇਖੋ, ਬੇਸਨ ਦਾ ਘੋਲ ਜਿਹੜਾ ਹੈਗਾ ਮੈਂ ਇਸ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਸ ਨੂੰ ਆਪਾਂ ਰਬੜ ਦੇ ਨਾਲ ਟਾਈਟ ਕਰ ਲਵਾਂਗੇ ਤਾਂ ਜੋ ਜਿਹੜਾ ਘੋਲ ਹੈਗਾ ਉਹ ਬਾਹਰ ਨਾ ਆਏ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਇਸ ਨੂੰ ਰਬੜ ਦੇ ਨਾਲ ਟਾਈਟ ਕਰ ਲਵਾਂਗੀ। ਤੇ ਦੇਖੋ, ਕਿੰਨਾ ਹੀ ਵਧੀਆ ਤਰੀਕਾ ਹੈ ਬਿਨਾਂ ਝਾਰੇ ਦੇ ਮੋਤੀਚੂਰ ਦੇ ਲੱਡੂ ਬਣਾਉਣ ਦਾ। ਆਪਾਂ ਮੋਟੀ ਵਾਲੀ ਬੂੰਦੀ ਦੇ ਵੀ ਲੱਡੂ ਇਸੇ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਤੇ ਹੁਣ ਜਿਹੜੀ ਇਹਦੀ ਕੋਰਨਰ ਵਾਲੀ ਸਾਈਡ ਹੈਗੀ, ਇਸ ਤੇ ਆਪਾਂ ਬਿਲਕੁਲ ਛੋਟਾ ਜਿਹਾ ਕੱਟ ਲਗਾਵਾਂਗੇ, ਕਿਉਂਕਿ ਆਪਾਂ ਮੋਤੀਚੂਰ ਦੇ ਲੱਡੂ ਬਣਾ ਰਹੇ ਹਾਂ ਤੇ ਉਹਦੀ ਬੂੰਦੀ ਬਹੁਤ ਬਰੀਕ ਹੁੰਦੀ ਹੈ। ਬਹੁਤ ਹੀ ਛੋਟਾ ਜਿਹਾ ਕੱਟ ਮੈਂ ਇੱਥੇ ਲਗਾ ਦਿੱਤਾ ਹੈ ਤੇ ਇੱਕ ਕੜਾਈ ਦੇ ਵਿੱਚ ਮੈਂ ਤੇਲ ਵੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਤੇ ਇੱਕ ਡ੍ਰੌਪ ਮੈਂ ਇਸ ਦੇ ਵਿੱਚ ਪਾਈ ਹੈ। ਤੇ ਦੇਖੋ, ਜਿਹੜੀ ਡ੍ਰੌਪ ਹੈਗੀ ਹੈ ਕਿੰਨੀ ਹੀ ਜਲਦੀ ਉੱਪਰ ਆ ਗਈ ਹੈ, ਮਤਲਬ ਕਿ ਇਹ ਤਿਆਰ ਹੈ, ਬਹੁਤ ਵਧੀਆ ਗਰਮ ਹੋ ਚੁੱਕਾ ਹੈ। ਤੇ ਇਸ ਤਰੀਕੇ ਦੇ ਨਾਲ ਦੇਖੋ ਸਾਰੀ ਬੂੰਦੀ ਫਰਾਈ ਕਰ ਲੈਣੀ ਹੈ। ਆਪਾਂ ਤੇਲ ਨੂੰ ਪਹਿਲਾਂ ਹਾਈ ਫਲੇਮ ਤੇ ਗਰਮ ਕੀਤਾ, ਫਿਰ ਆਪਾਂ ਫਲੇਮ ਮੀਡੀਅਮ ਕਰ ਦਿੱਤੀ ਹੈ। ਤੇ ਬੂੰਦੀ ਦੇਖੋ ਇਸ ਤਰੀਕੇ ਨਾਲ ਕਿੰਨੀ ਹੀ ਵਧੀਆ ਫਰਾਈ ਹੋਈ ਹੈ ਤੇ ਅੱਧਾ ਮਿੰਟ ਹੀ ਲੱਗਾ ਜਿਹੜੀ ਬੂੰਦੀ ਹੈਗੀ ਉਹ ਫਰਾਈ ਹੋ ਚੁੱਕੀ ਹੋਈ ਹੈ। ਤੇ ਆਪਾਂ ਕਿਸੇ ਛਾਨਣੀ ਜਾਂ ਫਿਰ ਕਿਸੇ ਵੀ ਸਟੀਲ ਦੀ ਪੌਣੀ ਦੇ ਵਿੱਚ ਇਸ ਨੂੰ ਛਾਣਾਂਗੇ ਤਾਂ ਜੋ ਜਿਹੜਾ ਐਕਸਟਰਾ ਆਇਲ ਹੈਗਾ ਉਹ ਇਸ ਦੇ ਵਿੱਚ ਨਾ ਰਹੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਇਸ ਨੂੰ ਛਾਣ ਰਹੀ ਹਾਂ। ਇਹ ਬਹੁਤ ਹੀ ਜ਼ਿਆਦਾ ਸੌਖੀ ਤੇ ਟੇਸਟੀ ਰੈਸਿਪੀ ਹੈ। ਮੋਤੀਚੂਰ ਦੇ ਲੱਡੂ ਤਾਂ ਹਰ ਕਿਸੇ ਨੂੰ ਹੀ ਬਹੁਤ ਵਧੀਆ ਲੱਗਦੇ ਨੇ। ਤੇ ਬਾਕੀ ਦੀ ਬੂੰਦੀ ਵੀ ਦੇਖੋ ਮੈਂ ਇਸੇ ਤਰੀਕੇ ਦੇ ਨਾਲ ਹੀ ਫਰਾਈ ਕਰ ਰਹੀ ਹਾਂ। ਤੇ ਦੇਖੋ, ਇੱਕ ਵਾਰੀ ਜਦੋਂ ਆਪਾਂ ਘੋਲ ਇਸ ਦੇ ਵਿੱਚ ਪਾਉਂਦੇ ਹਾਂ ਤਾਂ ਕਿੰਨੀ ਬੜੀ ਝੱਗ ਆ ਜਾਂਦੀ ਹੈ। ਜਿਵੇਂ ਹੀ ਝੱਗ ਇਹ ਖਤਮ ਹੁੰਦੀ ਹੈ, ਬਸ ਆਪਾਂ ਅੱਧਾ ਕੁ ਮਿੰਟ ਹੀ ਇਸ ਨੂੰ ਫਰਾਈ ਕਰਨਾ ਹੈ ਤੇ ਇਸ ਨੂੰ ਫਿਰ ਆਪਾਂ ਨਿਕਾਲ ਲੈਣਾ ਹੈ। ਦੇਖੋ, ਬਿਲਕੁਲ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਾ ਇਸ ਨੂੰ ਫਰਾਈ ਹੁੰਦੇ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਜਲਦੀ ਇਹ ਫਰਾਈ ਹੋ ਗਈ ਹੈ।
ਤੇ ਸਾਰੀ ਹੀ ਬੂੰਦੀ ਜਿਹੜੀ ਹੈਗੀ ਹੈ ਮੈਂ ਇਸੇ ਤਰੀਕੇ ਦੇ ਨਾਲ ਨਿਕਾਲ ਲਈ ਹੈ ਤੇ ਇੱਕ ਪਲੇਟ ਦੇ ਵਿੱਚ ਰੱਖ ਦਿੱਤੀ ਹੈ। ਤੇ ਹੁਣ ਇੱਕ ਸਾਈਡ ਤੇ ਇਸ ਦੀ ਚਾਸ਼ਨੀ ਬਣਾਉਂਦੇ ਆ। ਤੇ ਮੈਂ ਇੱਥੇ ਇੱਕ ਬਰਤਨ ਲੈ ਲਿੱਤਾ ਹੈ ਤੇ ਇਸ ਦੇ ਵਿੱਚ ਇੱਕ ਕਟੋਰੀ ਚੀਨੀ ਦੀ ਪਾਵਾਂਗੇ। ਜਿਹੜੀ ਕਟੋਰੀ ਦੇ ਹਿਸਾਬ ਨਾਲ ਬੇਸਨ ਲਿਆ ਸੀ, ਉਸੇ ਕਟੋਰੀ ਦੇ ਹਿਸਾਬ ਨਾਲ ਚੀਨੀ ਲਈ ਏ ਤੇ ਪੌਣੀ ਕਟੋਰੀ ਇੱਥੇ ਪਾਣੀ ਦੀ ਲਈ ਏ। ਜੇ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਇੱਥੇ ਚੀਨੀ ਦੀ ਮਾਤਰਾ ਜਿਹੜੀ ਹੈਗੀ ਵਧਾ ਵੀ ਸਕਦੇ ਹੋ। ਤੇ ਆਪਾਂ ਚੀਨੀ ਦੀ ਕੋਈ ਚਾਸ਼ਨੀ ਨਹੀਂ ਬਣਾਣੀ, ਸਿਰਫ ਇਸ ਨੂੰ ਮੈਲਟ ਹੀ ਕਰਨਾ ਹੈ। ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਆਪਾਂ ਮੈਲਟ ਕਰਾਂਗੇ ਤੇ ਬਹੁਤ ਹੀ ਜਲਦੀ ਜਿਹੜੀ ਚੀਨੀ ਹੈਗੀ ਹੈ ਮੈਲਟ ਹੋਣੀ ਸ਼ੁਰੂ ਹੋ ਗਈ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਆਪਾਂ ਇਸ ਦੀ ਚਾਸ਼ਨੀ ਨਹੀਂ ਬਣਾਣੀ। ਤੇ ਦੇਖੋ, ਅੱਧੀ ਚੀਨੀ ਮੈਲਟ ਹੋ ਚੁੱਕੀ ਹੋਈ ਹੈ। ਇਸ ਸਟੇਜ ਤੇ ਆਪਾਂ ਔਰੇਂਜ ਫੂਡ ਕਲਰ ਪਾਵਾਂਗੇ, ਕਿਉਂਕਿ ਜਿਹੜੇ ਲੱਡੂ ਹੁੰਦੇ ਨੇ ਮੋਤੀਚੂਰ ਦੇ, ਉਹਨਾਂ ਦਾ ਕਲਰ ਔਰੇਂਜ ਹੀ ਹੁੰਦਾ ਤੇ ਔਰੇਂਜ ਹੀ ਉਹ ਜ਼ਿਆਦਾ ਵਧੀਆ ਲੱਗਦੇ ਨੇ। ਤੇ ਦੇਖੋ, ਇੱਥੇ ਹੁਣ ਚੀਨੀ ਵੀ ਮੈਲਟ ਹੋ ਚੁੱਕੀ ਹੋਈ ਹੈ ਤੇ ਔਰੇਂਜ ਕਲਰ ਵੀ ਜਿਹੜਾ ਹੈਗਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੋਇਆ। ਤੇ ਹੁਣ ਜਿਹੜੀ ਆਪਾਂ ਬੂੰਦੀ ਫਰਾਈ ਕਰਕੇ ਰੱਖੀ ਹੈ, ਉਹ ਇਸ ਦੇ ਵਿੱਚ ਪਾ ਦੇਵਾਂਗੇ। ਗੈਸ ਦੀ ਫਲੇਮ ਆਪਾਂ ਬੰਦ ਨਹੀਂ ਕਰਨੀ। ਤੇ ਸਾਰੀ ਹੀ ਬੂੰਦੀ ਜਿਹੜੀ ਹੈਗੀ ਹੈ, ਦੇਖੋ ਮੈਂ ਇਸ ਚਾਸ਼ਨੀ ਦੇ ਵਿੱਚ ਪਾ ਰਹੀ ਹਾਂ ਤੇ ਫਲੇਮ ਆਪਾਂ ਇੱਥੇ ਹੁਣ ਲੋ ਕਰ ਦਿੱਤੀ ਹੋਈ ਹੈ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਮਿਕਸ ਕਰਾਂਗੇ ਤੇ ਲਗਾਤਾਰ ਇਸ ਨੂੰ ਹਿਲਾਉਂਦੇ ਜਾਣਾ ਹੈ ਤੇ ਫਲੇਮ ਨੂੰ ਆਪਾਂ ਲੋ ਹੀ ਰੱਖਿਆ ਹੋਇਆ ਹੈ। ਤੇ ਦੇਖੋ, ਤਕਰੀਬਨ 3-4 ਮਿੰਟ ਹੀ ਲੱਗਣੇ ਨੇ, ਜਿਹੜੀ ਬੂੰਦੀ ਹੈਗੀ ਏ ਉਹਨੇ ਸਾਰੀ ਚਾਸ਼ਨੀ ਐਬਜ਼ੌਰਬ ਕਰ ਲੈਣੀ ਹੈ। ਤੇ ਦੇਖੋ, ਚਾਸ਼ਨੀ ਬੂੰਦੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਐਬਜ਼ੌਰਬ ਹੋ ਚੁੱਕੀ ਹੋਈ ਏ। ਬਿਲਕੁਲ ਵੀ ਚਾਸ਼ਨੀ ਤੁਸੀਂ ਦੇਖੋ ਕੜਾਈ ਦੇ ਵਿੱਚ ਨਹੀਂ ਹੈਗੀ। ਤੇ ਹੁਣ ਤਕਰੀਬਨ ਮੈਨੂੰ ਇੱਥੇ 4 ਮਿੰਟ ਹੋ ਗਏ ਹੋਏ ਨੇ ਇਸ ਨੂੰ ਹਿਲਾਉਂਦੇ ਹੋਏ। ਤੇ ਗੈਸ ਦੀ ਫਲੇਮ ਨੂੰ ਹੁਣ ਆਪਾਂ ਇੱਥੇ ਬੰਦ ਕਰ ਦਵਾਂਗੇ। ਤੇ ਗੈਸ ਦੀ ਫਲੇਮ ਨੂੰ ਬੰਦ ਕਰਕੇ ਫਿਰ ਆਪਾਂ ਇਸ ਨੂੰ ਢੱਕ ਕੇ 2 ਮਿੰਟ ਲਈ ਇਸੇ ਤਰੀਕੇ ਦੇ ਨਾਲ ਹੀ ਪਿਆ ਰਹਿਣ ਦੇਵਾਂਗੇ, ਤਾਂ ਜੋ ਜਿਹੜੀ ਬੂੰਦੀ ਹੈਗੀ ਏ ਉਹ ਫੁੱਲ ਜਾਏ। ਤੇ ਦੇਖੋ, ਇੱਥੇ ਮੈਨੂੰ 2 ਮਿੰਟ ਹੋ ਗਏ ਹੋਏ ਨੇ ਇਸ ਨੂੰ ਢੱਕ ਕੇ ਰੱਖੇ ਹੋਏ ਤੇ ਬੂੰਦੀ ਜਿਹੜੀ ਹੈਗੀ ਉਹ ਫੁੱਲ ਵੀ ਚੁੱਕੀ ਹੋਈ ਏ। ਬਹੁਤ ਹੀ ਜ਼ਿਆਦਾ ਵਧੀਆ ਬੂੰਦੀ ਜਿਹੜੀ ਹੈਗੀ ਏ ਬਣ ਕੇ ਤਿਆਰ ਹੋਈ ਏ। ਤੇ ਹੁਣ ਇਸ ਨੂੰ ਮੈਂ ਇੱਕ ਪਲੇਟ ਦੇ ਵਿੱਚ ਨਿਕਾਲ ਦਵਾਂਗੀ। ਤੇ ਦੇਖੋ, ਇਸ ਨੂੰ ਮੈਂ ਪਲੇਟ ਦੇ ਵਿੱਚ ਨਿਕਾਲ ਕੇ ਫੈਲਾ ਰਹੀ ਹਾਂ ਤਾਂ ਜੋ ਇਹ ਠੰਡੀ ਹੋ ਜਾਵੇ। ਤੇ ਬੂੰਦੀ ਦੇਖੋ ਜਿਵੇਂ ਹੀ ਠੰਡੀ ਹੋਏਗੀ ਤੇ ਇਸ ਦੇ ਵਿੱਚ ਹੁਣ ਮੈਂ ਪਾ ਦੇਵਾਂਗੀ ਖਰਬੂਜੇ ਦੇ ਬੀਜ, ਯਾਨੀ ਕਿ ਮੈਂ ਚਾਰੇ ਮਗਜ ਪਾ ਦਿੱਤੇ ਨੇ ਇਸ ਦੇ ਵਿੱਚ, ਮੈਂ ਫਲੇਵਰ ਦੇ ਲਈ ਪਾਏ ਨੇ। ਤੁਸੀਂ ਚਾਹੋ ਤਾਂ ਇੱਥੇ ਛੋਟੀ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਲੱਡੂ ਬਣਾਵਾਂਗੇ। ਜਿਵੇਂ ਆਪਾਂ ਪਿੰਨੀਆਂ ਬਣਾਉਂਦੇ ਹਾਂ, ਸੇਮ ਉਸੇ ਤਰੀਕੇ ਦੇ ਨਾਲ ਹੀ ਇਸ ਦੇ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ।
ਤੇ ਦੇਖੋ, ਇਸ ਤਰੀਕੇ ਦੇ ਨਾਲ ਥੋੜਾ ਥੋੜਾ ਪੋਰਸ਼ਨ ਲੈ ਕੇ ਇਸ ਦੇ ਲੱਡੂ ਬਣਾਉਣੇ ਸ਼ੁਰੂ ਕਰ ਦੇਣੇ ਨੇ। ਬਹੁਤ ਹੀ ਜ਼ਿਆਦਾ ਟੇਸਟੀ ਲੱਡੂ ਜਿਹੜੇ ਹੈਗੇ ਨੇ ਇੱਥੇ ਬਣ ਕੇ ਤਿਆਰ ਹੋਣੇ ਨੇ। ਦੇਖੋ, ਕਿੰਨਾ ਹੀ ਜ਼ਿਆਦਾ ਵਧੀਆ ਲੱਡੂ ਹੈਗਾ ਜਿਹੜਾ ਇੱਥੇ ਬਣ ਚੁੱਕਾ ਹੋਇਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਲੱਡੂ ਤਿਆਰ ਹੋਇਆ। ਬਿਲਕੁਲ ਹਲਵਾਈ ਦੇ ਤਰੀਕੇ ਦੇ ਲੱਡੂ ਆਪਾਂ ਘਰ ਦੇ ਵਿੱਚ ਹੀ ਬਿਨਾਂ ਝਾਰੇ ਤੋਂ ਬਣਾ ਕੇ ਤਿਆਰ ਕਰ ਲਿੱਤੇ ਨੇ। ਮੈਂ ਤੁਹਾਨੂੰ ਇੱਕ ਲੱਡੂ ਤੋੜ ਕੇ ਵੀ ਦਿਖਾਨੀ ਹਾਂ। ਬਹੁਤ ਹੀ ਵਧੀਆ ਨਰਮ ਲੱਡੂ ਜਿਹੜੇ ਹੈਗੇ ਨੇ ਇਹ ਘਰ ਦੇ ਵਿੱਚ ਹੀ ਬਣਾਏ ਨੇ। ਤੇ ਦੇਖੋ, ਇੱਕ ਲੱਡੂ ਮੈਂ ਇੱਥੇ ਤੋੜ ਕੇ ਦਿਖਾਵਾਂਗੀ ਤੁਹਾਨੂੰ। ਮੋਤੀਚੂਰ ਦੇ ਟੇਸਟੀ ਲੱਡੂ ਬਣ ਚੁੱਕੇ ਹੋਏ ਨੇ। ਨਰਮ ਤੇ ਸਵਾਦ ਲੱਡੂ ਇਹ ਤਿਆਰ ਹੋ ਗਏ ਨੇ। ਦੇਖੋ, ਕਿੰਨੇ ਹੀ ਜ਼ਿਆਦਾ ਵਧੀਆ ਲੱਡੂ ਬਣ ਚੁੱਕੇ ਹੋਏ ਨੇ। ਤੇ ਸਾਰੇ ਹੀ ਲੱਡੂ ਮੈਂ ਬਣਾ ਕੇ ਤਿਆਰ ਕਰ ਲਏ ਨੇ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ।